ਤੇ ਜੇ 10 ਜਵਾਬ ਸਹੀ ਦੇਤਾ ਤਾਂ ਟੀ-ਸ਼ਰਟ ਲਟਕਦੀ ਹੈ ਜੀ ਪਿੱਛੇ, ਐਵੇਂ ਟੀ-ਸ਼ਰਟਸ ਦਿੰਦੇ ਆ ਜੀ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ।
ਗਿਆਨ ਦਾ ਲੰਗਰ ਜਿਹੜਾ ਹੈ ਉਹ ਇਹਨਾਂ ਵੀਰਾਂ ਦੇ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਇਤਿਹਾਸ ਦੇ ਨਾਲ ਜੋ ਹੈ ਉਹ ਸੰਗਤਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਪਿੱਛੇ ਨਹੀਂ ਬੋਲਣਾ। ਆਜੋ ਅੱਗੇ ਆਓ, ਕਿਲ੍ਹਿਆਂ ਦੇ ਨਾਂ ਦੱਸ ਦਿਓ। ਜਿਹੜੇ ਕਿਲ੍ਹਿਆਂ ਦੇ ਨਾਂ ਦੱਸ।
ਕੇਸਗੜ੍ਹ ਸਾਹਿਬ, ਤਾਰਾਗੜ੍ਹ ਸਾਹਿਬ, ਹੋਲਗੜ੍ਹ, ਪੰਜ ਕਿਲੇ ਸੀ।
ਹਾਂਜੀ, ਦੱਸੋ। ਮੈਂ ਪੰਜੇ ਦੱਸੇ ਜਵਾਬ।
ਹਾਂਜੀ, ਵੈਰੀ ਗੁੱਡ।
ਜੀ ਆਹ ਡੱਬੇ ਦੇ ਵਿੱਚ ਪਰਚੀਆਂ ਪਾਈਆਂ ਹੋਈਆਂ ਨੇ ਜੀ, ਤੇ ਇਹਦੇ ਵਿੱਚੋਂ ਬੱਚੇ ਨੇ ਪਰਚੀ ਚੱਕਣੀ ਆ ਤੇ ਉਹ ਪਰਚੀ ਦੇ ਉੱਤੇ ਅਸੀਂ ਪ੍ਰਸ਼ਨ ਨੰਬਰ ਲਿਖੇ ਹੋਏ ਨੇ ਤੇ ਸਾਡੇ ਕੋਲ ਪ੍ਰਸ਼ਨ ਪਏ ਨੇ ਉਹ, ਤੇ ਫਿਰ ਬੱਚੇ ਦਾ ਅਸੀਂ ਜਵਾਬ ਪੁੱਛਦੇ ਹਾਂ। ਜੇ ਬੱਚਾ ਸਹੀ ਜਵਾਬ ਦੇ ਦਿੰਦਾ ਉਹਨੂੰ ਫਿਰ ਪੁੱਛਦੇ ਵੀ ਅੱਗੇ 5 ਦੱਸਣਾ ਚਾਹੁੰਦਾ, ਜੇ ਉਹ 5 ਦੱਸਦਾ ਤਾਂ ਫਿਰ ਮੈਡਲ, ਜੇ 10 ਦੱਸਦਾ ਤਾਂ ਉਹਨੂੰ ਟੀ-ਸ਼ਰਟ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਮੌਜੂਦ ਹਾਂ ਤੇ ਸ਼ਹੀਦੀ ਜੋੜ ਮੇਲ ਦੇ ਵਿੱਚ ਇੱਥੇ ਲੋਕ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ, ਦਰਸ਼ਨਾਂ ਦੇ ਲਈ ਪਹੁੰਚ ਰਹੇ ਨੇ ਔਰ ਉੱਥੇ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਇੱਥੇ ਤੁਹਾਨੂੰ ਲੱਗੇ ਨਜ਼ਰ ਆਉਣਗੇ, ਤਾਂ ਉੱਥੇ ਹੀ ਗਿਆਨ ਦਾ ਲੰਗਰ ਜਿਹੜਾ ਹੈ ਉਹ ਇਹਨਾਂ ਵੀਰਾਂ ਦੇ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਇਤਿਹਾਸ ਦੇ ਨਾਲ ਜੋ ਹੈ ਉਹ ਸੰਗਤਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿੰਨੇ ਕਿਲੇ ਬਣਵਾਏ? ਪਿੱਛੋਂ ਨਹੀਂ ਬੋਲਣਾ ਵੀ ਜੀ ਕਿਸੇ ਨੇ, ਹੈ ਨਾ? ਆਪਸ਼ਨ ਦਈਏ, ਪਿੱਛੇ ਨਹੀਂ ਬੋਲਣਾ। ਆਜੋ ਅੱਗੇ ਆਓ, ਕਿਲ੍ਹਿਆਂ ਦੇ ਨਾਂ ਦੱਸ ਦਿਓ। ਜਿਹੜੇ ਕਿਲ੍ਹਿਆਂ ਦੇ ਨਾਂ ਦੱਸ ਦਿਓ।
ਪਹਿਲਾਂ ਪਰਚੀ ਪਾਈ ਜਾਂਦੀ ਹੈ, ਪਰਚੀ ਪਾ ਕੇ ਸਵਾਲ ਪੁੱਛਿਆ ਜਾਂਦਾ ਹੈ ਔਰ ਸਵਾਲ ਪੁੱਛ ਕੇ ਜੇ ਤਾਂ ਕੋਈ ਵਿਅਕਤੀ 5 ਸਹੀ ਜਵਾਬ ਦੇ ਦੂਗਾ ਤਾਂ ਉਹਨੂੰ ਮੈਡਲ ਇਨਾਮ ਵਜੋਂ ਦਿੱਤਾ ਜਾਂਦਾ, ਔਰ ਜੇ 10 ਸਵਾਲਾਂ ਦੇ ਜਵਾਬ ਜੇਕਰ ਕੋਈ ਸਹੀ ਦੇ ਦੂਗਾ ਤਾਂ ਉਸ ਨੂੰ ਟੀ-ਸ਼ਰਟ ਜਿਹੜੀ ਹੈ ਉਹ ਦਿੱਤੀ ਜਾਊਗੀ।
ਪਹਿਲਾ ਕਿਲ੍ਹਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਦੂਜਾ ਕਿਲ੍ਹਾ ਜੀ ਕਿਲ੍ਹਾ ਹੌਲਗੜ੍ਹ ਸਾਹਿਬ, ਤੀਜਾ ਕਿਲ੍ਹਾ ਕਿਲ੍ਹਾ ਤਾਰਾਗੜ੍ਹ ਸਾਹਿਬ, ਚੌਥਾ ਕਿਲ੍ਹਾ ਕਿਲ੍ਹਾ ਫਤਿਹਗੜ੍ਹ ਸਾਹਿਬ, ਪੰਜਵਾਂ ਕਿਲ੍ਹਾ ਜੀ ਕਿਲ੍ਹਾ ਹੌਲਗੜ੍ਹ, ਕੇਸਗੜ੍ਹ, ਇੱਕ ਮਿੰਟ ਠਹਿਰੋ, ਹੌਲਗੜ੍ਹ, ਲੋਹਗੜ੍ਹ,
ਤਾਂ ਤੁਸੀਂ ਆ ਦੇਖੋ, ਇਸ ਵੇਲੇ 5 ਕਿਲਿਆਂ ਦੇ ਨਾਂ ਜਿਹੜੇ ਹੈ ਉਹ ਪੁੱਛੇ ਜਾ ਰਹੇ ਨੇ।
ਹਾਂਜੀ
ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਕੇਸਗੜ੍ਹ ਸਾਹਿਬ, ਤਾਰਾਗੜ੍ਹ ਸਾਹਿਬ, ਹੋਲਗੜ੍ਹ, ਪੰਜ ਕਿਲੇ ਸੀ।
ਹਾਂਜੀ ਹਾਂਜੀ, ਦੱਸੋ। ਮੈਂ ਪੰਜੇ ਦੱਸੇ ਜਵਾਬ।
ਹਾਂਜੀ, ਵੈਰੀ ਗੁੱਡ।
ਬਿਲਕੁਲ ਸਹੀ ਜੀ।
ਬਾਕੀ
ਸਹੀ ਜਵਾਬ ਤੁਹਾਡਾ ਪੰਜ ਜਵਾਬ।
ਪੰਜ ਕਿਲੇ ਸੀ। ਹਾਂਜੀ।
ਇਹਨਾਂ ਨੂੰ ਹੁਣ ਮੈਡਲ ਮਿਲੂਗਾ ਜੀ।
ਜਿਹੜੇ 5 ਜਵਾਬ ਦਿੰਦੇ ਨੇ ਜੀ ਸਹੀ, ਜਿਹੜਾ ਇੱਕ ਜਵਾਬ ਦਿੰਦਾ ਉਹਨੂੰ ਅਸੀਂ ਲਿਟਰੇਚਰ ਤੇ ਨਾਲ ਕਿੰਨੂ ਤੇ ਬਿਸਕੁਟ, ਤੇ ਜਿਹੜਾ 5 ਜਵਾਬ ਸਹੀ ਦੇ ਦਿੰਦਾ ਜੀ ਉਹਨੂੰ ਅਸੀਂ ਮੈਡਲ, ਤੇ ਜੇ 10 ਜਵਾਬ ਸਹੀ ਦੇਤਾ ਤਾਂ ਟੀ-ਸ਼ਰਟ ਲਟਕਦੀ ਹੈ ਜੀ ਪਿੱਛੇ, ਐਵੇਂ ਟੀ-ਸ਼ਰਟਸ ਦਿੰਦੇ ਆ ਜੀ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ।
ਤਾਂ ਕਿਵੇਂ ਪਰਚੀ ਪਹਿਲਾਂ ਪਾਉਂਦੇ, ਸਵਾਲ ਦੇ ਅੰਦਰ ਪਰਚੀ ਪਈ ਹੋਈ ਹੈ।
ਹਾਂਜੀ, ਆਹ ਡੱਬੇ ਦੇ ਵਿੱਚ ਪਰਚੀਆਂ ਪਾਈਆਂ ਹੋਈਆਂ ਨੇ ਜੀ, ਤੇ ਇਹਦੇ ਵਿੱਚੋਂ ਬੱਚੇ ਨੇ ਪਰਚੀ ਚੱਕਣੀ ਆ ਤੇ ਉਹ ਪਰਚੀ ਦੇ ਉੱਤੇ ਅਸੀਂ ਪ੍ਰਸ਼ਨ ਨੰਬਰ ਲਿਖੇ ਹੋਏ ਨੇ ਤੇ ਸਾਡੇ ਕੋਲ ਪ੍ਰਸ਼ਨ ਪਏ ਨੇ ਉਹ, ਤੇ ਫਿਰ ਬੱਚੇ ਦਾ ਅਸੀਂ ਜਵਾਬ ਪੁੱਛਦੇ ਹਾਂ। ਜੇ ਬੱਚਾ ਸਹੀ ਜਵਾਬ ਦੇ ਦਿੰਦਾ ਉਹਨੂੰ ਫਿਰ ਪੁੱਛਦੇ ਵੀ ਅੱਗੇ 5 ਦੱਸਣਾ ਚਾਹੁੰਦਾ, ਜੇ ਉਹ 5 ਦੱਸਦਾ ਤਾਂ ਫਿਰ ਮੈਡਲ, ਜੇ 10 ਦੱਸਦਾ ਤਾਂ ਉਹਨੂੰ ਟੀ-ਸ਼ਰਟ ਦੇ ਦੀ।
ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ, ਤੁਸੀਂ ਗਿਆਨ ਦਾ ਇਹ ਲੰਗਰ ਲਾਇਆ ਹੋਇਆ ਹੈ, ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਗਿਆਨ ਐਵੇਂ ਅੱਗੇ ਪਰੋਸੀ ਆ?
ਅਸਲ 'ਚ ਵੀ ਜੇ ਅਸੀਂ ਨਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਉਹਦੇ ਨਾਲ ਹੈਗੇ ਆ ਸੇਵਾਦਾਰ। ਮੈਂ ਇੱਥੇ ਕਾਲਜ ਵਿੱਚ ਹੀ ਪੜ੍ਹਾਉਂਦਾ ਵੈਸੇ, ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕਾਲਜ। ਤੇ ਅਸੀਂ ਕੀ ਕਰਦੇ ਹਾਂ, ਸਾਡੇ ਜ਼ੋਨ ਬਣੇ ਹੋਏ ਆ, ਅਸੀਂ ਇੱਕ ਤਾਂ ਕਾਲਜਸ ਦੇ ਵਿੱਚ ਜਾ ਕੇ ਨੈਤਿਕ ਸਿੱਖਿਆ ਇਮਤਿਹਾਨ ਲੈਂਦੇ ਆ ਬੱਚਿਆਂ ਦੇ।
ਮੈਂ ਕਹੂੰਗਾ ਨਾਲ ਨਾਲ ਤੁਸੀਂ ਜ਼ਰੂਰ ਇਹ ਗੇਮ ਵੀ ਖਿਡਾਈ ਜਾਓ, ਨਾਲ ਨਾਲ ਤੁਸੀਂ ਇਹ ਸਵਾਲ ਵੀ ਇਹਨਾਂ ਨੂੰ ਪੁੱਛੀ ਜਾਓ ਔਰ ਆਪਾਂ ਗੱਲਬਾਤ ਵੀ ਜਿਹੜੀ ਹੈ ਉਹ ਜਾਰੀ ਰੱਖਦੇ ਹਾਂ।
ਬੱਚੇ ਪਾਓ ਜੀ ਪਰਚੀ।
ਤਾਂ ਬੱਚਿਆਂ ਨੂੰ ਪਰਚੀ ਪਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਫਿਰ ਜਿਹੜੇ ਜਵਾਬ ਸਹੀ ਦਊਗਾ ਤਾਂ ਉਸ ਨੂੰ ਲਿਟਰੇਚਰ ਇੱਕ ਸਵਾਲ ਦੇ ਜਵਾਬ ਦੇ ਉੱਤੇ, 5 ਦੇ ਉੱਤੇ ਕੀਨੂ ਤੇ ਔਰ 10 ਦੇ ਉੱਤੇ ਮੈਡਲ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਂਦਾ, ਨਾਲ ਟੀ-ਸ਼ਰਟ ਜਿਹੜੀ ਹੈ ਉਹ ਰੱਖੀ ਜਾਂਦੀ ਹੈ।
ਹੈਲੋ, ਹਾਂਜੀ, ਪਾਓ ਜੀ ਪਰਚੀ ਪਾਓ ਤੇ ਇਨਾਮ ਪਾਓ। ਸ਼ਾਬਾਸ਼।
ਤਾਂ ਸਵਾਲ ਨੰਬਰ 11 ਜੀ।
ਹਾਂਜੀ, ਪ੍ਰਸ਼ਨ ਨੰਬਰ 11 ਜੀ, ਤੇ 11 ਦਾ ਪ੍ਰਸ਼ਨ ਨੰਬਰ, ਪ੍ਰਸ਼ਨ ਕੀ ਹੈ ਜੀ? 11 ਨੰਬਰ ਪ੍ਰਸ਼ਨ।
ਆ ਰਿਹਾ, ਆ ਰਿਹਾ।
ਹਾਂਜੀ ਬੇਟਾ ਜੀ, ਗੁਰੂ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਕਿਸ ਦੀ ਪਤਨੀ ਜੁਰਮਾਨੇ ਤੋਂ ਛੁਡਵਾਉਣ ਲਈ ਭੇਜਿਆ ਸੀ? ਚਲੋ ਤੁਹਾਨੂੰ ਆਪਸ਼ਨ ਦੇ ਦਿੰਦੇ ਆ। ਆਪਸ਼ਨ ਦਈਏ ਤੁਹਾਨੂੰ: ਕਾਜ਼ੀ ਦੀ, ਬ੍ਰਾਹਮਣ ਦੀ, ਕਿਸਾਨ ਦੀ ਜਾਂ ਤਿੰਨਾਂ ਦੀ? ਨਹੀਂ ਜੀ, ਕੋਈ ਸਹੀ ਜਵਾਬ ਦੇ ਸਕਦਾ ਹੋਰ ਤੁਹਾਡੇ ਚੋਂ ਸੰਗਤ ਚੋਂ? ਬਾਬਾ ਅਜੀਤ ਸਿੰਘ ਜੀ ਨੂੰ ਜਦੋਂ ਹੁਕਮ ਕਰਿਆ ਵੀ ਕਿਹਦੀ ਪਤਨੀ ਨੂੰ ਛੁਡਾ ਕੇ ਲੈ ਕੇ ਆਉਣਾ ਹੈ? ਹਾਂਜੀ, ਕੋਈ ਹੋਰ? ਬ੍ਰਾਹਮਣ ਦੀ ਪਤਨੀ। ਬ੍ਰਾਹਮਣ ਨੇ ਆ ਕੇ ਉਥੇ ਅਰਜ਼ ਗੁਜ਼ਾਰੀ ਸੀ ਜੀ ਕਿ ਜਿਹੜੇ ਪਠਾਨ ਆ ਮੇਰੀ ਪਤਨੀ ਨੂੰ ਲੈ ਗਏ, ਮਹਾਰਾਜ ਮੇਰੀ ਮਦਦ ਕਰੀ ਜਾਵੇ। ਫਿਰ ਬਾਬਾ ਅਜੀਤ ਸਿੰਘ ਜੀ ਦੀ ਡਿਊਟੀ ਲਾਉਂਦੇ ਆ ਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ, ਵੀ ਜਾ ਕੇ ਇਸ ਬ੍ਰਾਹਮਣ ਦੀ ਪਤਨੀ ਨੂੰ ਛੁਡਾ ਕੇ ਲੈ ਕੇ ਆਓ। ਜੀ ਜੀ, ਬਿਲਕੁਲ ਬਿਲਕੁਲ। ਹਾਂਜੀ, ਪਾਓ ਜੀ ਪਰਚੀ ਪਾਓ ਤੇ ਇਨਾਮ ਪਾਓ। ਇਹ ਗਿਆਨ ਦਾ ਆਦਾਨ ਪ੍ਰਦਾਨ ਆ ਜੀ। ਆਪਾਂ ਨੇ ਇਹਦਾ ਹੋਰ ਇੱਕ ਸਿਰਫ ਇਹ ਬਹਾਨਾ ਹੈ ਜਿਹਦੇ ਬਹਾਨੇ ਨਾਲ ਆਪਾਂ ਨੇ ਆਪਣਾ ਗਿਆਨ ਵਧਾਉਣਾ, ਨੌਲੇਜ ਵਧਾਉਣੀ ਆ। ਆਪਾਂ ਆਪਣੇ ਵਿਰਸੇ ਬਾਰੇ, ਇਤਿਹਾਸ ਬਾਰੇ ਜਾਣੀਏ। ਆ 78 ਨੰਬਰ ਜੀ, ਪ੍ਰਸ਼ਨ ਨੰਬਰ 78। ਹਾਂਜੀ, ਤੁਹਾਡੇ ਹਿੱਸੇ ਦਾ ਪ੍ਰਸ਼ਨ ਆ ਜੀ ਇਹ, ਪਾਪ ਕਿਵੇਂ ਧੋਤੇ ਜਾਂਦੇ ਹਨ? ਮੈਂ ਤੁਹਾਨੂੰ ਆਪਸ਼ਨ ਦੇ ਦਿੰਦਾ: ਕਿਸੇ ਦੇ ਲਹੂ ਦੇ ਨਾਲ, ਕਾਲੇ ਧਾਗੇ ਬੰਨਣ ਨਾਲ, ਗੁਰਬਾਣੀ ਪੜ੍ਹ ਵਿਚਾਰ ਕੇ ਜਾਂ ਇਸ਼ਨਾਨ ਕਰਨ ਨਾਲ। ਜਿਨ੍ਹਾਂ ਦਾ ਜਵਾਬ ਉਹਨਾਂ ਨੂੰ ਦੇਣ ਦੇਈਏ ਜੀ। ਗੁਰਬਾਣੀ ਪੜ੍ਹਨ ਤੇ ਵਿਚਾਰ ਨਾਲ। ਬਿਲਕੁਲ, ਗੁਰਬਾਣੀ ਪੜ੍ਹਨ ਤੇ, ਜੇ ਗੁਰਬਾਣੀ ਪੜ੍ਹਾਂਗੇ ਤਾਂ ਸਾਡੇ ਜਿਹੜੇ ਆ ਪਾਪ ਧੋਤੇ ਜਾਂਦੇ, ਅਸੀਂ ਗਿਆਨਵਾਨ ਹੋ ਕੇ ਚੰਗੇ ਕਾਰਜ ਕਰਾਂਗੇ। ਹਾਂਜੀ,
ਵੀਰ ਜੀ, ਜਿਹਦਾ ਸਵਾਲ ਆ ਉਹੀ ਜਵਾਬ ਦੇ, ਦੂਜਾ ਨਹੀਂ
ਜਿਹਦਾ ਇੱਕ
ਤਾਂ
ਦਿੱਤਾ ਨਹੀਂ ਜਾਊਗਾ।
ਬੇਨਤੀ ਹੈ ਵੀਰ ਜੀ, ਪਿੱਛੋਂ ਨਹੀਂ ਕਿਸੇ ਨੇ ਬੋਲਣਾ। ਵੀਰ ਜੀ ਅੱਗੇ ਆ ਜਾਓ, ਤੁਹਾਡਾ ਪ੍ਰਸ਼ਨ ਆ, ਅੱਗੇ ਆ ਜਾਈਏ ਜੀ, ਅੱਗੇ ਬੱਚੇ ਨੂੰ ਅੱਗੇ। ਹਾਂ, ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਦੱਸੋ।
ਗੋਲਡੀ, ਗੋਲਡੀ ਸਿੰਘ ਜੀ।
ਗੋਲਡੀ ਸਿੰਘ, ਤੁਹਾਡਾ ਪ੍ਰਸ਼ਨ 142 ਨੰਬਰ ਪ੍ਰਸ਼ਨ ਗੋਲਡੀ ਸਿੰਘ ਦਾ ਆ, ਫੜ ਦਿਓ ਪਰਚੀ। ਆ ਪਿੱਛੋਂ ਨਹੀਂ ਬੋਲਣਾ ਕਿਸੇ ਨੇ ਜੀ। ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਰਾ ਕਿਹਨਾਂ ਨੇ ਮਾਰਿਆ ਸੀ? ਹਾਅ ਦਾ ਨਾਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੇ ਜਦੋਂ ਕਚਹਿਰੀ ਲੱਗਦੀ ਆ। ਪਿੱਛੇ ਨੇ ਕਿਸੇ ਨੇ ਬੋਲਣਾ ਨਹੀਂ ਪਲੀਜ਼।
ਨਵਾਬ ਸੁੱਚਾ ਚੰਦ, ਮੋਤੀ ਰਾਮ ਮਹਿਰਾ, ਹਿੰਮਤ ਸਿੰਘ, ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ। ਨਹੀਂ ਦੱਸ ਸਕੇ। ਕੋਈ ਸੰਗਤ ਚੋਂ ਦੱਸਣਾ ਚਾਹੁੰਦਾ ਜੀ? ਹਾਂਜੀ।
ਮਲੇਰਕੋਟਲਾ ਨੇ ਮਾਰਿਆ ਸੀਗਾ।
ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ, ਹਨਾ? ਬਿਲਕੁਲ, ਇਹਨਾਂ ਨੂੰ ਇਨਾਮ ਦੇ ਦਿਓ ਜੀ।
ਨਾਮ ਨਹੀਂ ਲੈਣਾ ਜੀ, ਮੈਂ ਹਾਲੇ ਤੁਹਾਡਾ ਮੈਂ ਸੇਵਾ ਕਰ
ਨਾਲ ਨਾਲ ਮਤਲਬ ਗਿਆਨ ਤਾਂ ਤੁਸੀਂ ਦਿੰਦੇ ਹੀ ਹੈਗੇ ਹੋ, ਨਾਲ ਇਸ ਚੋਂ ਹੀ ਸਵਾਲਾਂ ਦੇ ਵਿੱਚੋਂ ਵੀ ਕੁਛ ਨਾ ਕੁਛ ਬੰਦਾ ਚੀਜ਼ਾਂ ਸਿੱਖ ਕੇ ਜਾਂਦਾ। ਜਿਵੇਂ ਪਿਛਲੇ ਸਵਾਲ ਦੀ ਗੱਲ ਕਰੀਏ ਤਾਂ ਪਾਪ ਕਿਵੇਂ ਧੋਤੇ ਜਾ ਸਕਦੇ ਨੇ ਗੁਰਬਾਣੀ ਦੇ ਨਾਲ, ਹਨਾ ਜੇ
ਜਿਵੇਂ ਅਨੁਸ਼ਾਸਨ ਬਾਰੇ ਹੁੰਦਾ ਵੀ ਅਨੁਸ਼ਾਸਨ ਦਾ ਕੀ ਫਾਇਦਾ ਹੁੰਦਾ, ਤਾਂ ਕਿ ਜਿਹੜੇ ਨੌਜਵਾਨ ਵਰਗ ਆ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਈ ਵਾਰ ਮੰਡੀਰ ਹੱਲਾ ਗੁੱਲਾ ਕਰਨ ਆ ਜਾਂਦੀ ਆ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਅਨੁਸ਼ਾਸਨ ਦਾ ਕੀ ਫਾਇਦਾ ਹੈ, ਇਹਦਾ ਕੀ ਮਹੱਤਵ ਆ, ਇਹਦਾ ਕੀ ਸਾਨੂੰ ਫਾਇਦਾ ਹੁੰਦਾ ਹੈ। ਫਿਰ ਉਹਨਾਂ ਬੱਚੇ ਵੀ ਹਾਂਜੀ ਅਸੀਂ ਇੱਕ ਚੰਗੇ ਇਨਸਾਨ ਬਣਦੇ ਹਾਂ, ਅਨੁਸ਼ਾਸਨ 'ਚ ਰਹਿਣ ਨਾਲ ਸਾਡਾ ਜੀਵਨ ਕਿਵੇਂ ਬਦਲਦਾ ਹੈ, ਇਸ ਤਰ੍ਹਾਂ ਦੇ ਪ੍ਰਸ਼ਨ ਵੀ ਸਾਡੇ ਹੁੰਦੇ ਨੇ।
ਬਹੁਤ ਚੰਗਾ ਸੋਹਣਾ ਕੰਮ ਕਰ ਰਹੇ ਹੋ ਜੀ। ਤਾਂ ਸ਼ਹੀਦੀ ਜੋੜ ਮੇਲ ਦੇ ਵਿੱਚ ਜਿੱਥੇ ਤੁਸੀਂ ਇੱਥੇ ਪਹੁੰਚ ਰਹੇ ਹੋ ਤਾਂ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਥਾਵਾਂ ਦੇ ਉੱਤੇ ਵੀ ਜ਼ਰੂਰ ਲੈ ਕੇ ਆਓ, ਤਾਂ ਜੋ ਇਤਿਹਾਸ ਦੇ ਨਾਲ ਵੀ ਉਹ ਜਾਣੂ ਹੋ ਸਕਣ ਔਰ ਕੁਝ ਚੰਗੀਆਂ ਚੀਜ਼ਾਂ ਇੱਥੋਂ ਦੀ ਪ੍ਰਾਪਤ ਕਰਕੇ ਲੈ ਕੇ ਜਾਣ, ਕਿਉਂਕਿ ਲੰਗਰ ਛਕਾਂਗੇ ਉਹ ਤਾਂ ਲੰਗਰ ਖਾ ਪੀ ਕੇ ਅਸੀਂ ਹਜਮ ਕਰ ਲੈਂਦੇ ਹਾਂ, ਪਰ ਜਿਹੜਾ ਗਿਆਨ ਦਾ ਇਹ ਲੰਗਰ ਛਕ ਕੇ ਜਾਵਾਂਗੇ ਸਾਰੀ ਜ਼ਿੰਦਗੀ ਸਾਡੇ ਜ਼ਿਹਨ ਦੇ ਵਿੱਚ ਰਹੂਗਾ, ਸਾਡੇ ਦਿਮਾਗ ਦੇ ਵਿੱਚ ਰਹੂਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.